ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਘਰੇਲੂ ਸੱਜਣ ਕੋਲੋਂ ਮੁਰ੍ਹਾ ਨਸਲ ਦਾ ਚੰਗੇ ਰਿਕਾਰਡ ਉਸ ਨੂੰ ਮੈਂ ਕੱਟਾ ਦਿਖਾਉਣ ਲੱਗਿਆ। ਵੀਰਾਂ ਨੇ ਇਹ ਜਿਹੜਾ ਝੋਟਾ ਕਹ ਲਈਏ, ਕੱਟਾ ਕਹ ਲਈਏ, ਸੇਲ ਕਰਨਾਗਾ ਤੇ ਕਿਸੇ ਭਰਾ ਨੇ ਫਾਰਮ ਦੇ ਵਿੱਚ ਬਰੀਡਿੰਗ ਵਾਸਤੇ, ਕ੍ਰੋਸਿੰਗ ਵਾਸਤੇ ਝੋਟਾ ਰੱਖਣਾ ਤਾਂ ਉਹਨਾਂ ਵਾਸਤੇ ਜਿਹੜੀ ਵੀਡੀਓ ਬੈਸਟ ਰਹਿਣੀ ਹੈਗੀ। ਚੰਗੇ ਰਿਕਾਰਡ ਦਾ, ਮਾਂ ਵਾਲੇ ਪੱਖ ਤੋਂ, ਪਿਓ ਵਾਲੇ ਪੱਖ ਤੋਂ, ਬਾਕੀ ਸ਼ੌਕੀਨੀ ਵਾਲੇ ਪੱਖ ਤੋਂ ਝੋਟਾ ਬੜਾ ਚੰਗਾ, ਠੀਕ ਆ। ਤੇ ਬਾਕੀ ਆਪਾਂ ਗੱਲਬਾਤ ਕਰਾਂਗੇ ਵੀ ਕੀ ਡਿਟੇਲ ਆ, ਤੋਰ ਤੱਕ ਤੁਹਾਨੂੰ ਸਾਰਾ ਡਿਟੇਲ ਬਾਹਰ ਝੋਟਾ ਲਿਆ ਕੇ ਆਪਾਂ ਤੋਰ ਕੇ ਦਿਖਾ ਦਾਂਗੇ, ਗੱਲਬਾਤ ਵੀ ਕਰਾਂਗੇ। ਸੋ ਜਿਹੜੇ ਭਰਾ ਨੂੰ ਪਸੰਦ ਹੋਊ, ਬਾਈ ਨਾਲ ਸੰਪਰਕ ਕਰ ਲੂਗਾ। ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਪਿੰਡ ਐਡਰੈਸ ਬੋਲ ਜੀ, ਕਿਹੜਾ ਜੀ?
ਵੀਰ ਖੁਰਦ ਜੀ।
ਪਿੰਡ ਵੀਰ ਖੁਰਦ ਆ ਗਿਆ ਜੀ, ਨੇੜੇ ਭੀਖੀ ਆ ਗਿਆ ਜੀ।
ਹਾਂ ਜੀ, ਨੇੜੇ।
ਢਾਈ ਵੀ ਨੇੜੇ ਆ ਗਿਆ।
ਹਾਂ ਜੀ, ਹਾਂ ਜੀ।
ਬਾਪੂ, ਜਿਹੜਾ ਆਪਾਂ ਇਹ ਝੋਟਾ ਵੇਚਣਾ ਹੈ, ਇਹਦੀ ਜਮਾ ਐਨ ਸਹੀ ਉਮਰ ਕਿੰਨੀ ਆ ਹੁਣ?
ਹਾਂ ਜੀ। ਇਹਦੀ ਉਮਰ ਆ 3.5 ਸਾਲ ਆ ਪੂਰੀ ਹੁਣ।
3.5 ਸਾਲ।
ਹਾਂ, ਟੱਪ ਗਿਆ ਮਹੀਨਾ।
ਠੀਕ, 3.75 ਸਾਲ ਦਾ ਮੰਨ ਲਈਏ।
ਹਾਂ ਹਾਂ।
ਤੇ ਕੱਟਾ ਖਰੀਦਿਆ ਸੀ ਘਰ ਦਾ ਇਹ?
ਨਾ, ਘਰ ਦਾ, ਮੱਝ ਦਾ।
ਆਹ ਮੱਝ ਦਾ ਹੈ।
ਹਾਂ।
ਤੇ ਲੈ ਮੱਝ ਮਿੱਤਰੋ ਕੋਲੇ ਖੜੀ ਆ, ਮੱਝ ਦਾ ਢਾਂਚਾ ਦੇਖੋ ਪਹਿਲਾਂ ਤੁਸੀਂ।
ਖੜੀ ਆ। ਹਾਂ ਜੀ।
ਬਾਪੂ, ਮੱਝ ਨੇ ਦੁੱਧ ਕਿੰਨਾ ਪਾਇਆ ਸਹੀ?
17 ਲੀਟਰ ਆਮ ਸੇਵਾ ਤੇ ਜੱਟਾਂ ਵਾਲੀ ਤੇ।
ਅੱਛਾ, ਜਿਹੜੀ ਆਪਾਂ ਰੂਟੀਨ ਦੀ ਖੁਰਾਕ ਪਾਉਂਦੇ।
ਹਾਂ ਜੀ, ਹਾਂ।
ਠੀਕ ਆ, ਠੀਕ ਆ।
ਹੁਣ ਵੀ ਗੱਭਣ 5 ਮਹੀਨਿਆਂ ਦੀ ਇਹ।
ਲੈ ਮਿੱਤਰੋ ਅੱਛਾ।
ਚੋ ਕੇ ਲੈ ਜਾਣ ਚਾਹੇ।
ਹੁਣ ਦੁੱਧ ਕਿੰਨਾ ਕੱਢਦੀ ਹੁਣ ਇਹ?
ਹੁਣ ਇਹ 9 ਲੀਟਰ ਦੁੱਧ ਕੱਢਦੀ ਇਹ, ਮੇਰੇ ਲਵੇ ਤੋਕੜ ਹੈ।
ਅੱਛਾ।
5 ਮਹੀਨਿਆਂ ਦੀ ਗੱਭਣ ਹੈ।
ਹੁਣ ਵੀ 9-10 ਲੀਟਰ ਦੁੱਧ ਹੈਗਾ ਗਾ।
ਹਾਂ ਜੀ, ਹਾਂ।
ਠੀਕ। ਤੇ ਇਹ ਮੱਝ ਫਿਰ ਆਪਾਂ ਕਿੱਥੋਂ ਲੈਤੀ ਸੀਗੀ?
9 ਲੀਟਰ। ਇਹ ਲੈਤੀ ਦੀ ਗੁਰਜੰਟ ਤੋਂ, ਪਟਾਲੀਏ ਤੋਂ ਲਿਆਤੀ, ਭਵਾਨੀ ਖੇੜੇ ਤੋਂ।
ਭਵਾਨੀ ਖੇੜੇ ਹਰਿਆਣੇ ਚੋਂ ਲੈ ਕੇ ਆਏ ਸੀ।
ਹਾਂ ਜੀ, ਹਾਂ।
ਠੀਕ ਆ, ਠੀਕ ਆ। ਲੈ ਮਿੱਤਰੋ, ਮੱਝ ਦਾ ਢਾਂਚਾ ਤੁਹਾਨੂੰ ਦੱਸਦਾ ਹੁੰਨਾਗਾ, 17 18 ਹਰੇਕ ਕਹਿੰਦਾ ਭਰਾ, ਇਹੋ ਜਿਹੀਆਂ ਮੱਝਾਂ ਟਾਮੀਆਂ ਬਹੁਤ ਘੱਟ ਹੁੰਦੀਆਂ। ਮੱਝ ਦਾ ਸਟਰਕਚਰ ਦੇਖੋ, ਜਿਹੜੀ ਮੱਝ ਦਾ ਕੱਟਾ ਬਾਈਆਂ ਨੇ ਸੇਲ ਕਰਨਾ। ਤੇ ਫਿਰ ਘਰੇ ਹੀ ਜੰਮਿਆ ਪਹਿਲਾਂ ਸਾਰਾ ਆਪਣਾ?
ਹਾਂ ਜੀ, ਆਪਣੇ ਘਰੇ।
ਠੀਕ, ਤੇ ਇਹਦਾ
ਸਾਡੇ ਘਰੇ ਝੋਟਾ ਤੀ ਜੀ ਤੋਂ ਇਹ ਨਵੀਂ ਕਰਾਈ ਤੀ ਦੁਬਾਰੇ।
ਅੱਛਾ, ਇਹਦਾ ਜਿਹੜਾ ਪਿਓ ਸੀ ਵੀ ਆਪਣੇ
ਉਹ ਸਾਡੇ ਘਰੇ ਤੀ, ਮੇਰੇ ਚਾਚੇ ਕੇ। ਹਾਂ ਜੀ।
ਉਹ ਵੀ ਝੋਟਾ ਚੰਗਾ ਸੀਗਾ?
ਹਾਂ, ਬਹੁਤ ਚੰਗਾ।
ਠੀਕ।
ਉਹ ਇਦੋਂ ਵੀ ਚੰਗਾ ਤੀ, ਹੋਰ ਦੱਸੋ।
ਅੱਛਾ, ਉਹ ਤੋਂ ਮਤਲਬ ਮੱਝ ਕ੍ਰਾਸ ਕਰਾ ਲਈ ਤੇ ਫੇਰ ਇਹ ਕੱਟਾ ਆਪਣੇ ਘਰੇ ਆਇਆ?
ਹਾਂ, ਉਹ ਤੋਂ ਹਾਂ ਜੀ, ਹਾਂ।
ਠੀਕ, ਤੇ ਹੁਣ ਇਹ ਕ੍ਰਾਸਿੰਗ ਕਰਦਾ ਮੱਝ?
ਹਾਂ ਜੀ, ਕਰਦਾ ਜੀ।
ਲਵਾਈਆਂ ਕੁਛ ਮੱਝਾਂ?
ਹਾਂ, ਬਹੁਤ ਮੈਸਾਂ ਲਵਾਈਆਂ ਨੇ।
ਠੀਕ ਆ, ਠੀਕ ਆ।
30 40 ਮੈਸਾਂ ਲਵਾਤੀ ਮੈਂ ਪਿੰਡ 'ਚ।
ਪਿੰਡ 'ਚ?
ਹਾਂ ਜੀ।
ਤੇ ਠੰਡਾ ਠੁੰਡਾ ਕਿਵੇਂ ਆ?
ਕੋਈ ਠੰਡਾ ਨਹੀਂ ਆ, ਬਹੁਤ ਵਧੀਆ ਨਰਮ ਆ ਇੰਨਾ ਜਿੰਨਾ ਕਹਦੇ, ਜਦੋਂ ਮੈਂਸ ਕ੍ਰਾਸ ਹੋ ਗਈ, ਨੱਥ ਫੜ ਘਰੇ ਲਿਆ।
ਲਿਆ। ਮਾਰਨ ਮਰਾਈ ਵਾਲਾ?
ਨਾ ਨਾ ਨਾ, ਕੋਈ ਚੱਕਰ ਹੀ ਨਹੀਂ। ਆ ਖੜਿਆ ਦੇਖ ਤੁਹਾਡੇ ਸਾਹਮਣੇ। ਜੇ ਇਹਨੂੰ ਕੌੜ ਵੀ ਬੋਲ ਪਈਏ, ਪਾਣੀ ਨਹੀਂ ਪੀਂਦਾ।
ਅੱਛਾ।
ਹਾਂ, ਇੰਨਾ ਨਰਮ ਤੇ।
ਲੈ ਕੇ ਆਓ ਫਿਰ, ਖੋਲਾ ਬਾਹਰ ਤੋਰ ਕੇ ਦਿਖਾਈ। ਲੈ ਮਿੱਤਰੋ, ਪੂਛ ਚੱਕ ਲਈ ਕੱਟੇ ਨਾਲ ਦੀ ਨਾਲ, ਜੋ ਹੱਥ ਪੱਲਾ ਫੇਰਿਆ ਨਾ ਸਿਰ ਤੇ, ਤੇ ਸਿੰਗ ਦੇਖੋ, ਲੈ ਤੁਹਾਨੂੰ ਦਿਖਾਵਾਂ ਸਿੰਗ ਨਾ, ਬਹੁਤ ਸੋਹਣਾ ਸਿੰਗ ਆ ਕੱਟੇ ਦਾ। ਤੇ ਕੱਦ ਕਾਠ ਵੀ ਮਿੱਤਰੋ ਪੂਰਾ ਫੁੱਲ ਆ ਗਿਆ ਤੇ ਵਜਨ ਵੀ ਕੱਟੇ ਦਾ ਬਹੁਤ ਸੋਹਣਾ ਆ ਗਿਆ। ਠੀਕ ਹੈ, ਬਾਕੀ ਤੋਰ ਤੱਕ ਤੁਹਾਨੂੰ ਦਿਖਾਇਆ, ਮੱਝ ਤੁਹਾਡੇ ਕੋਲੇ ਖੜੀ ਆ।
ਆਓ।
ਚਾਹੇ ਬਾਪੂ ਕਹਿੰਦਾ ਚਾਹੇ ਡੀਐਨਏ ਟੈਸਟ ਕਰਾ ਲਓ ਹਨਾ, ਚਾਹੇ ਮੱਝ ਚੋ ਕੇ ਦੇ ਲਓ, ਪੂਰੀ ਫੁੱਲ ਤਸੱਲੀ ਵਾਲੀ ਗੱਲ ਆ ਗਈ। ਲਓ ਜੀ, ਆਪਾਂ ਇੱਥੋਂ ਤੁਹਾਨੂੰ ਕੱਟਾ ਤੋਰ ਕੇ ਦਿਖਾ ਦਿੰਦੇ ਹੈਗੇ। ਤੇ ਬਾਕੀ ਸਮਿਆ ਪਲਿਆ ਜਿੰਨੀ ਕੁ ਇਹਦੀ ਸਾਂਭ ਸੰਭਾਲ ਤੁਹਾਡੇ ਸਾਹਮਣੇ ਨਜ਼ਰ ਆਉਂਦੀ ਆ। ਬਾਪੂ, ਲੰਬਾ ਤੋਲੀ ਵਿੱਚ ਕੋਈ ਗੱਲ ਨਹੀਂ।
ਹਾਂ, ਆ ਜਾਓ ਜੀ।
ਤੇ ਲੈ, ਇੱਥੋਂ ਤੁਹਾਨੂੰ ਆਪਾਂ ਕੱਟਾ ਤੋਰ ਕੇ ਦਿਖਾਉਣੇ ਹੈਗੇ।
ਲਓ ਜੀ, ਇੱਥੋਂ ਬੈਕ ਸਾਈਡ ਤੋਂ ਚੈੱਕ ਕਰ ਲਿਓ। ਥੋੜਾ ਤੁਹਾਨੂੰ ਪਤਾ ਵੀ ਜਦੋਂ ਪਸ਼ੂ ਬਾਹਰ ਕੱਢਦੇ ਟੈਸਟੀਕਲ ਜ਼ਰੂਰ ਚੜਾ ਜਾਂਦਾ ਹੈਗਾ, ਪਰ ਉਹ ਟੈਸਟੀਕਲ ਹੈ ਸਾਫ਼ ਹੈਗਾ। ਤੇ ਇੱਥੋਂ ਬੈਕ ਸਾਈਡ ਦੇ ਲਓ, ਪੂਛ ਵੀ ਬਿਲਕੁਲ ਇੱਕ ਅੱਧਾ ਇੰਚ ਮਸਾਂ ਹੀ ਚਿੱਟੀ ਹੋਣੀ ਆ, ਹਾਲਾਂਕਿ ਸਾਰਾ ਕਾਲਾ ਹੀ ਆਪਾਂ ਕਹਿ ਸਕਦੇ ਹੈਗੇ। ਤੇ ਥੋੜਾ ਜਿਹਾ ਤੁਹਾਨੂੰ ਘਰੇ ਪਸ਼ੂ ਖੜਾ ਕਹਿੰਦਾ ਲਾਲੀ ਮਾਰਨ ਲੱਗ ਜਾਂਦਾ ਹੈਗਾ, ਬਾਹਰ ਧੁੱਪ 'ਚ ਘੱਟ ਨਿਕਲਦਾ। ਤੇ ਇੱਕ ਹਾਂਜੀ, ਤੇ ਬਾਕੀ ਚਾਲ ਚੂਲ 'ਚ ਤੁਹਾਨੂੰ ਪਤਾ ਹੋ ਜਾਂਦਾ ਥੋੜਾ ਜਿਹਾ ਖੁੱਲਾ ਪਸ਼ੂ ਨਹੀਂ ਤੁਰਦਾ ਹੈਗਾ ਨਾ, ਉਵੇਂ ਤੁਰਨ ਲੱਗ ਜਾਂਦਾ।
ਹਾਂ, ਥਾਂ ਹੈ ਨਹੀਂ ਤੀ। ਆ ਜਾ, ਆ ਜਾ ਪੁੱਤ।
ਲਿਆਓ ਜੀ, ਮੋੜ ਲਓ, ਕੋਈ ਗੱਲ ਨਹੀਂ। ਤੇ ਇੱਥੋਂ ਦੇਖ ਲਓ ਝੋਟਾ ਹਨਾ, ਸਿੰਗਾਂ ਸੁੰਗਾਂ ਦਾ, ਕੱਦ ਕਾਠ ਦਾ, ਲੱਤਾਂ ਦਾ, ਮੂਹਰਲੇ ਸਿੰਗਾਂ। ਲਓ ਜੀ, ਇੱਥੋਂ ਦੇਖੋ, ਚੰਗਾ ਯਾਨੀ ਕੱਟਾ, ਠੀਕ ਆ। ਬਾਕੀ ਜਿਹੜੇ ਭਰਾ ਨੇ, ਤੁਹਾਨੂੰ ਬੇਨਤੀ ਇਹੀ ਹੁੰਦੀ ਵੀ ਜਿਹੜੇ ਭਰਾ ਨੇ ਜੇਬ ਚੋਂ ਪੈਸੇ ਲਾਉਣੇ ਹੁੰਦੇ ਆ, ਉਹ ਤਸੱਲੀ ਕਰਨ ਦਾ ਫਰਜ਼ ਹੁੰਦਾ। ਕਿਸੇ ਵੀ ਚੈਨਲ ਤੋਂ ਕੋਈ ਵੀ ਬੰਦਾ ਕਿਤੋਂ ਵੀ ਪਸ਼ੂ ਖਰੀਦਦਾ, ਕੋਈ ਵੀ ਪਸ਼ੂ ਖਰੀਦਦਾ, ਸੋ ਤਸੱਲੀ ਜ਼ਰੂਰ ਕਰ ਲਿਆ ਕਰੋ। ਵੀਡੀਓ ਇੱਕ ਸਿਰਫ ਜਰੀਆ ਹੁੰਦਾ ਵੀ ਇਹੋ ਜਿਹੀ ਚੀਜ਼ ਇੱਥੇ ਖੜੀ ਆ ਭਾਈ, ਠੀਕ ਆ। ਤੇ ਇੱਥੋਂ ਤੁਹਾਨੂੰ ਬੈਕ, ਹਾਂ ਬਸ ਬੰਨ ਲਓ ਬਾਪੂ, ਕੋਈ ਗੱਲ ਨਹੀਂ।
ਬਸ ਹੀ।
ਤੇ ਇੱਥੋਂ ਤੁਹਾਨੂੰ ਦੁਬਾਰਾ ਮੈਂ ਨੇੜੇ ਹੋ ਕੇ ਟੈਸਟੀਕਲ ਦੀ ਬਣਤਰ ਜ਼ਰੂਰ ਦਿਖਾ ਦਿੰਦਾ।
ਆ ਜਾ ਪੁੱਤ।
ਦੇਖ ਸਕਦੇ ਹੋ, ਚੰਗਾ, ਠੀਕ ਆ। ਤੇ ਬਾਕੀ ਬਾਪੂ ਨਾਲ ਮੁੱਲ ਬੜੇ ਪੁੱਛ ਲੈਣੇ ਹੈਗੇ। ਆਹ ਕੱਟੀ ਫਿਰ ਇਸੇ ਮੱਝ ਦੀ ਬਾਪੂ?
ਹਾਂ, ਇਸੇ ਮੱਝ ਦੀ, ਇਸੇ ਮੱਝ ਦੀ।
ਠੀਕ ਆ, ਠੀਕ ਆ। ਲਓ ਜੀ।
ਇਹ ਬਾਬੇ ਖੁਸ਼ੀਨਾਥ ਦੇ ਝੋਟੇ ਦੀ ਆਉਂ।
ਅੱਛਾ, ਇਹ ਪਿੰਡ 'ਚ ਹੀ ਬਾਬਾ ਕੋਈ?
ਵੱਡੀ ਵੀਰੋਂ, ਵੱਡੀ ਵੀਰ ਤੋਂ।
ਅੱਛਾ, ਵੱਡੀ ਵੀਰੋਂ।
ਹਾਂ,
ਠੀਕ ਆ, ਠੀਕ ਆ ਜੀ। ਤੇ ਲੈ ਇੱਥੋਂ ਦੇਖ ਲਓ ਟੈਸਟੀਕਲ ਦੀ ਬਣਤਰ, ਠੀਕ ਆ, ਬਿਲਕੁਲ ਸਾਫ ਸੁਥਰੇ ਨੇਗੇ।
ਕੋਈ ਰੱਖਣ ਵਾਲਾ ਲਊ, ਉਹਦਾ ਮਾਨ ਤਾਨ ਪੂਰਾ ਕਰਾਂਗੇ।
ਹਾਂ, ਪੂਰਾ ਫੁੱਲ।
ਆਪਣੇ ਘਰੋਂ ਰੱਖਣ ਵਾਲਾ ਵਗ ਜੇ ਕਿਰੋਂ, ਆਪਾਂ ਵੱਢਣ ਵਾਲਿਆਂ ਨੂੰ ਨੀ ਦੇਣਾ।
ਠੀਕ ਆ, ਠੀਕ ਆ। ਵੀ ਇਹੀ ਚਾਹਨਾ ਵੀ ਰੱਖਣ ਵਾਲਾ ਲੈ ਜੇ।
ਹਾਂ, ਬੱਚੇ ਦੇਖੀ ਦੇ ਕਹੇ ਜਾਣਗੇ।
ਠੀਕ ਆ, ਠੀਕ ਆ। ਮੱਝ ਵੀ ਚੰਗੀ ਆ ਹਰ ਜਿਹਦਾ ਕੱਟਾ ਹੈਗਾ।
ਹਾਂ ਜੀ, ਹਾਂ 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 ਜੀ, ਹਾਂ, ਬੜਾ ਚੰਗਾ ਜਿੰਨਾ ਕਹਦੇ।
ਬਾਕੀ ਪਿਓ ਵੀ ਤੁਹਾਨੂੰ ਵਿੱਚ ਕੱਟਾ ਚੰਗਾ ਸੀ ਨਾ। ਠੀਕ ਆ, ਠੀਕ ਆ,
ਜਿਹੜੇ ਤੇ ਪਿਓ ਦਾ ਪਿਓ ਤੀ, ਉਹ ਵੀ ਬੜਾ ਚੰਗਾ ਤੀ। ਹਾਂ, ਬਹੁਤ ਚੰਗਾ ਤੀ, ਬਹੁਤ ਤੋਂ ਲਿਆਂਦੇ।
ਠੀਕ ਆ, ਠੀਕ ਆ। ਨਹੀਂ ਬਾਕੀ ਫਿਰ ਬਾਪੂ ਜਿਵੇਂ ਚਾਰ ਪੰਜ ਪਸ਼ੂ ਰੱਖੇ ਹੋਏ ਆ, ਸਾਰੇ ਹੀ ਚੰਗੇ ਪਸ਼ੂ ਰੱਖੇ ਹੋਏ ਨਾ।
ਹਾਂ ਹਾਂ ਜੀ, ਹਾਂ ਹਾਂ ਜੀ, ਹਾਂ ਹਾਂ ਜੀ,
ਇਹਦੇ ਨੀਲੀ ਰਾਵੀ ਦੀ ਕੱਟੀ ਜਿਵੇਂ ਮੱਝ ਰੱਖੀ ਵੀ ਆ, ਚਾਰ ਪੰਜ ਪਸ਼ੂ ਆ, ਸਾਰੇ ਚੰਗੇ ਨੇਗੇ ਨਾ। ਠੀਕ ਆ ਬਾਪੂ।
ਹਾਂ। ਮੱਝ ਵੀ ਬਹੁਤ ਚੰਗੀ ਹੈ।
ਅੱਛਾ, ਦੁੱਧ ਨੂੰ ਚੰਗੀ ਆ ਮੱਝ ਇਹ?
ਦੁੱਧ ਪਹਿਲੇ ਸੂਏ ਸੂਈ ਤੀ, ਮਤਲਬ 14 13 14 ਲੀਟਰ ਪਹਿਲੇ ਸੂਏ ਦਿੱਤਾ ਇਹਨੇ, ਬਿਨ ਆਮ ਸੇਵਾ ਤੇ ਜੱਟ ਵਾਲੀ ਤੇ ਇਸੇ ਦੀਆਂ।
ਠੀਕ ਆ, ਠੀਕ ਆ। ਆਹ ਦੋਨੇ ਕੱਟੀਆਂ ਇਸੇ ਤੇ ਦੋਨੇ ਕੱਟੀਆਂ? ਠੀਕ ਆ, ਠੀਕ ਆ। ਕੱਟੀ ਤਾਂ ਬੜੀ ਸੋਹਣੀ ਆਈ ਹੈ ਨਾ।
ਹਾਂ ਹਾਂ ਜੀ, ਹਾਂ ਹਾਂ ਜੀ, ਹਾਂ।
ਆਹ ਕੱਟੀ ਤੇਰੀ ਮਗਰ ਸੋਹਣੀ ਆਈ ਵੀ ਹੈਗੀ। ਠੀਕ ਹੈ। ਸੋ ਬਾਪੂ ਕੋਲੇ ਲਗਭਗ 5-6 ਪਸ਼ੂ ਹੈ, ਜਿਨ੍ਹਾਂ ਚੋਂ ਕੱਟਾ ਘਰ ਦਾ ਇਹ ਸੇਲ ਕਰਨਾ। 3.5 ਸਾਲ ਦੀ ਉਮਰ ਹੈ, ਪਿੰਡ ਵੀਰ ਖੁਰਦ ਨੇੜੇ ਭੀਖੀ, ਤੇ ਨੰਬਰ ਵਾਈਜ਼ ਸਕਰੀਨ ਚੱਲਦਾ, ਤੇ ਕਰ ਲਿਓ ਸੰਪਰਕ ਜੀ।